ਹਾਂਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਨਾ ਚਲੋ ਜਿਹੜਾ ਟ੍ਰੈਂਡ ਚੱਲ ਰਿਹਾ ਕੋਠੀਆਂ ਦੇ ਵਿੱਚ, ਜਿਹੜਾ ਪੱਥਰ ਲੱਗ ਰਿਹਾ ਹੈਗਾ ਫਰੰਟ ਤੇ ਵਿਹੜੇ ਦੇ ਵਿੱਚ, ਜਿਵੇਂ ਆਹ ਬਾਈ ਪੱਥਰ ਲਾ ਰਹੇ ਆ, ਇਹ ਪੱਥਰ ਤੁਹਾਨੂੰ ਕਿੱਥੋਂ ਮਿਲੂਗਾ, ਕੀ ਹਿਸਾਬ ਕਿਤਾਬ ਆ, ਉਹਦੇ ਬਾਰੇ ਆਪਾਂ ਲੈਂਦੇ ਹਾਂ ਜਾਣਕਾਰੀ, ਗੱਲ ਕਰਦੇ ਹਾਂ ਬਾਈ ਜਸਪਾਲ ਸਿੰਘ ਜੀ ਨਾਲ। ਕੀ ਹਾਲ ਚਾਲ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਤੇ ਇਹ ਜਿਹੜਾ ਪੱਥਰ ਲੱਗ ਰਿਹਾ ਕੋਠੀਆਂ ਦੇ ਵਿੱਚ, ਵਿਹੜੇ ਦੇ ਵਿੱਚ ਖਾਸ ਕਰਕੇ, ਹਨਾ ਜੀ?
ਹਾਂਜੀ।
ਕਿਹੜਾ ਪੱਥਰ ਵੱਜਦਾ ਗਾ?
ਇਹ ਮਸ਼ੀਨੀ ਟਾਈਲ ਹੈ ਜੀ।
ਮਸ਼ੀਨੀ ਟਾਈਲ ਆ?
ਹਾਂਜੀ।
ਇਹ ਸਪੈਸ਼ਲ ਹੀ ਆਉਂਦੀ ਹੈ?
ਹਾਂ, ਇਹ ਰਾਜਸਥਾਨੀ ਸਟਾਈਲ ਦੇ ਵਿੱਚ ਲਾਉਣ ਦੀ ਖਾਤਰ ਸਪੈਸ਼ਲ ਆਉਂਦੀ ਆ। ਇਹ ਕੁਝ ਕੁ ਭੱਠਿਆਂ ਤੇ ਮਿਲਦੀ ਆ, ਹਰ ਇੱਕ ਭੱਠੇ ਤੇ ਨਹੀਂ ਮਿਲਦੀ। ਤੇ ਜ਼ਿਆਦਾ ਭੱਠੇ ਦੇ ਰਾਜਸਥਾਨ ਹਰਿਆਣੇ ਦੇ ਵਿੱਚ ਹੈਗੇ, ਆਪਣੇ ਤਾਂ ਇੱਕਾ ਦੁੱਕਾ ਹੀ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਤਾਂ ਕਹਿੰਦੇ ਬਹੁਤ ਜ਼ਿਆਦਾ ਮੁਸ਼ਕਲ ਆ ਇਹ ਟਾਈਲ ਮਿਲਣੀ, ਇਸ ਤਰ੍ਹਾਂ ਦੀ ਟਾਈਲ ਮਿਲਣੀ। ਤੇ ਚਲੋ ਜਿਹੜਾ ਇਹਦਾ ਲਾਉਣ ਦਾ ਹਿਸਾਬ ਕਿਤਾਬ ਆ, ਕੀ ਆ ਜੀ?
ਇਹ ਆਪਣਾ ਮਿਸਤਰੀ ਜੀ ਆ ਨਾਲ।
ਹਾਂਜੀ ਮਿਸਤਰੀ ਸਾਹਿਬ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ। ਤੇ ਇਹ ਆਪਣੇ ਮਸ਼ੀਨੀ ਇੱਟ ਹੁੰਦੀ ਹੈ ਜੀ। ਇਹਦਾ ਜੇ ਆਪਾਂ ਖਰਚਾ ਮੰਨ ਲਈਏ ਤਾਂ ਇਹ 100 ਰੁਪਏ ਤੋਂ ਪਲੱਸ ਜਾਂਦਾ ਜੀ। ਜੀ।
ਸਕੁਏਅਰ ਫੁੱਟ?
ਹਾਂਜੀ ਜੀ ਜੀ। ਤੇ ਇਹਦੇ ਵਿੱਚ ਜਿਹੜਾ ਵਾਈਟ ਸੀਮੈਂਟ ਪੈਂਦਾ, ਚਿਪਸ ਪੈਂਦੀ ਹੈ 0 ਨੰਬਰ ਜੀ। ਜਿਹੜੀ ਇਹ ਇੱਟ ਆ, ਇਹ ਆਪਾਂ ਨੂੰ ਰਾਜਸਥਾਨ, ਪੰਜਾਬ 'ਚ ਬਹੁਤ ਜ਼ਿਆਦਾ ਘੱਟ ਆ ਜੀ ਇਹ ਭੱਠੇ, ਤੇ ਜ਼ਿਆਦਾ ਦੂਰੀਓਂ ਮਿਲਦੀ ਹੈ ਜੀ, ਤਾਂ ਕਰਕੇ ਥੋੜ੍ਹਾ ਐਡਵਾਂਸ ਖਰਚਾ ਆ ਜਾਂਦਾ ਜੀ।
ਇਹਦੀ ਮਜ਼ਬੂਤੀ ਵਗੈਰਾ ਕਿੰਨੀ ਕੁ ਆ ਜੀ?
ਮਜ਼ਬੂਤੀ ਭਾਜੀ ਬਿਲਕੁਲ ਵਧੀਆ ਜੀ, ਚਾਹੇ ਆਪਾਂ ਜਿੱਦਾਂ ਆਪਣੇ ਜ਼ਿਮੀਂਦਾਰਾਂ ਦੇ ਭਰਾ ਦੇ ਵਿਹੜੇ ਹੁੰਦੇ ਆ ਹਨਾ, ਟਰੈਕਟਰ ਟਰਾਲੀ ਵਗੈਰਾ ਚੜ੍ਹਦੇ ਆ, ਉਹਤੇ ਕੋਈ ਦਿੱਕਤ ਨਹੀਂ ਪੈਂਦੀ ਜੀ। ਲੌਕ ਟਾਇਲ ਵਗੈਰਾ ਆਪਾਂ ਲਾਉਣੇ ਆ, ਉਹਦੇ ਵਿੱਚ ਕੂੜਾ ਕਰਕਟ ਜਾਂ ਕੱਖ ਕੰਡੇ ਕੀੜੀਆਂ ਵਗੈਰਾ ਨਿਕਲ ਆਉਂਦੀਆਂ, ਸਫਾਈ ਕਰਨ 'ਚ ਮੁਸ਼ਕਲ ਆਉਂਦੀ ਆ, ਤੇ ਇਹ ਬਿਲਕੁਲ ਵਧੀਆ ਹੁੰਦਾ ਜੀ। ਬਾਕੀ ਠੰਡਾ ਰਹਿੰਦਾ, ਚੀਜ਼ ਵਧੀਆ ਦੇਖਣ 'ਚ ਵੀ ਚੀਜ਼ ਨੂੰ।
ਤਪਦੀ ਨਹੀਂ ਫਰਸ਼ ਮੰਨ ਕੇ ਚੱਲੋ?
ਬਿਲਕੁਲ ਹੀ ਨਹੀਂ ਤਪਦੀ ਬਾਈ ਜੀ, ਇਹ ਬਿਲਕੁਲ ਠੰਡਾ ਰਹਿੰਦਾ। ਚਾਹੇ ਆਪਾਂ ਬਿਲਕੁਲ ਗਰਮੀਆਂ ਦੇ ਵਿੱਚ ਧੁੱਪ, ਤਪਦੀ ਧੁੱਪ 'ਚ ਆਪਾਂ ਨੰਗੇ ਪੈਰੀਂ ਤੁਰ ਪਈਏ, ਕੋਈ ਦਿੱਕਤ ਨਹੀਂ ਪੈਂਦੀ ਜੀ।
ਇਹ ਜਿਹੜੀ ਖਾਸੀਅਤ ਆ ਬਾਈ ਨੇ ਦੱਸਤੀ ਵੀ ਬਿਲਕੁਲ ਜਿਹੜੀ ਫਰਸ਼ ਆ ਠੰਡੀ ਰਹਿੰਦੀ ਆ। ਜਿਹੜੇ ਡਿਜ਼ਾਈਨ ਵਗੈਰਾ ਬਣਾਉਣੇ ਹੋ, ਉਹਨਾਂ ਬਾਰੇ ਵੀ ਜਾਣਕਾਰੀ ਦਿਓ ਜੀ।
ਡਿਜ਼ਾਈਨ ਭਾਜੀ ਜਿੱਦਾਂ ਦਾ ਏਰੀਆ ਅਗਲੇ ਦਾ ਹੁੰਦਾ ਨਾ, ਆਪਾਂ ਉੱਦਾਂ ਦਾ ਬਣਾ ਦਿੰਦੇ ਆ ਜੀ। ਇਹਦੇ ਵਿੱਚ ਕੋਈ ਡਰਾਇੰਗ ਨਹੀਂ ਆਪਾਂ ਬਣਾਉਂਦੇ। ਆਪਾਂ ਇੱਕ ਵਾਰ ਜਾਂਦੇ ਆ, ਏਰੀਆ ਦੇਖ ਕੇ ਆਉਂਦੇ ਆ ਜੀ, ਉਹਦੇ ਹਿਸਾਬ ਨਾਲ ਆਪਾਂ ਕਸਟਮਰ ਨੂੰ ਕਹਿ ਦਿੰਦੇ ਆ ਵੀ ਇਦਾਂ ਦਾ ਡਿਜ਼ਾਈਨ ਪੈਣਾ ਜੀ।
ਹਾਂ ਬਈ, ਏਰੀਆ ਵੱਡਾ ਇੱਕ ਫੁੱਲ ਬਣੂ, ਉਸ ਹਿਸਾਬ ਨਾਲ ਵੱਡਾ ਫੁੱਲ ਬਣ ਜਾਊਗਾ।
ਹਾਂਜੀ। ਜਿਹੜੀ ਇਹ ਚੀਜ਼ ਬਣੀ ਆ, ਇਹ ਮਾਲਕ ਦੇ ਥਰੂ ਹੀ ਚੀਜ਼ ਇਹਨਾਂ ਨੇ ਕਿਹਾ ਸੀ ਵੀ ਇੱਥੇ ਆਹ ਚੀਜ਼ ਬਣਨੀ ਆ, ਇੱਦਾਂ ਦੇ ਹਿਸਾਬ ਨਾਲ ਆਪਾਂ ਇਹ ਚੀਜ਼ ਬਣਾਈ ਹੈ ਜੀ।
ਨਹੀਂ, ਕਾਰੀਗਰੀ ਬਹੁਤ ਵਧੀਆ ਹੈਗੀ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਜਿਹੜੀ ਟੁਕੜੀ ਆ, ਸਪੈਸ਼ਲ ਕੱਟ ਕੇ ਉਸ ਹਿਸਾਬ ਨਾਲ ਹੀ ਲਾਉਣੀ ਪੈਂਦੀ ਆ। ਮਿਹਨਤ ਬਹੁਤ ਜ਼ਿਆਦਾ ਆ ਜਾਂਦੀ ਹੈ ਕੰਮ ਤੇ। ਜੇ ਕਿਸੇ ਵੀਰ ਨੇ ਨਾ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਵਾਲੀ ਫਰਸ਼ ਲਵਾਉਣੀ ਹੋਵੇ ਵਧੀਆ ਸ਼ੌਂਕ ਨਾਲ, ਸੋਹਣੀ ਤੁਹਾਡੀ ਕੋਠੀ ਪਾਈ ਹੋਈ ਆ, ਮੂਹਰੇ ਲੱਗੇ ਵੀ ਗੱਲਬਾਤ ਹੈਗੀ ਆ ਭਾਈ, ਅਗਲਾ ਪੁੱਛੇ ਵੀ ਕਿੱਥੋਂ ਟਾਇਲ ਲੈ ਕੇ ਆਂਦੀ ਆ, ਤੇ ਆਪਣੇ ਕੋਲ ਟਾਇਲ ਵਗੈਰਾ, ਮਟੀਰੀਅਲ ਵਗੈਰਾ ਅਵੇਲੇਬਲ ਹੈਗਾ ਜੀ?
ਹਾਂਜੀ, ਆਪਾਂ ਇਹਦਾ ਸਟਾਰਟ ਕਰ ਰਹੇ ਹੈਗੇ ਤੇ ਵਿਦ ਮਟੀਰੀਅਲ ਵੀ ਕਰਾਂਗੇ ਤੇ ਜੇ ਕਿਸੇ ਨੂੰ ਮਟੀਰੀਅਲ ਚੱਲਦਾ ਉਹ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤੇ ਆਪਣੇ ਨਾਲ ਮਿਸਤਰੀ ਆਪਣੇ ਕੰਟੈਕਟ 'ਚ ਰਹਿਣਗੇ, ਇਹਨਾਂ ਤੋਂ ਹੀ ਕੰਮ ਕਰਾਵਾਂਗੇ। ਜਿਹੋ ਜਿਹਾ ਆਪਾਂ ਮਟੀਰੀਅਲ ਚਾਹਾਂਗੇ, ਉਹੋ ਜਿਹਾ ਮਿਲ ਜੂਗਾ। ਜਿਸ ਰੇਂਜ ਦੀ, ਜਿਸ ਸਟਾਈਲ ਦੀ ਲਾਉਣੀ ਆ, ਉਸੇ ਹਿਸਾਬ ਨਾਲ ਇਹਦਾ ਆਪਾਂ ਰੇਂਜ ਦੇਖ ਲੈਂਦੇ ਹਾਂ ਵੀ ਕਿੰਨੇ ਤੱਕ ਬਹਿੰਦੀ ਹੈਗੀ। ਹਾਂਜੀ, ਤੇ ਆਪਾਂ ਲੋਕਲ ਦੇ ਵਿੱਚ ਇਹ ਚੀਜ਼ ਸ਼ੁਰੂ ਕਰਾਂਗੇ ਤੇ ਐਜੇ ਕਰਤਾ ਗਾ, ਜਿਹਨੂੰ ਕੋਈ ਚਾਹੀਦਾ, ਜੋ ਮਟੀਰੀਅਲ ਚਾਹੀਦਾ ਉਹ ਪ੍ਰੋਵਾਈਡ ਕਰਕੇ ਦੇਣਾ, ਕਿਉਂਕਿ ਮੈਨੂੰ ਜੋ ਦਿੱਕਤ ਆਈ ਸੀਗੀ, ਇੱਟ ਬਹੁਤ ਦੂਰੋਂ ਲਿਆਉਣੀ ਪੈਂਦੀ ਆ, ਉਸ ਤੋਂ ਬਾਅਦ ਜੋ ਇਹ ਜੀਰਾ ਬਜਰੀ ਪੈਂਦੀ ਆ ਉਹ ਵੀ ਨਹੀਂ ਮਿਲਦੀ ਤੇ ਵਾਈਟ ਸੀਮੈਂਟ ਸਾਨੂੰ ਆਪ 5-7 ਦਿਨ ਲੱਗ ਗਏ ਸੀਮੈਂਟ ਦੇ ਕਾਰਨ। ਤੇ ਉਹ ਚੀਜ਼ ਹੈਗੀ ਵੀ ਹੁਣ ਅੱਗੇ ਇੱਕ ਦਿੱਕਤ ਨਾ ਆਵੇ ਤੇ ਆਪਾਂ ਸਟਾਰਟਅਪ ਕਰ ਰਹੇ ਹੈਗੇ ਤੇ ਜਿਹਨੂੰ ਵੀ ਰਿਕੁਆਇਰ ਹੋਈ ਤਾਂ ਆਪਾਂ ਉਸ ਹਿਸਾਬ ਨਾਲ ਡਿਸਕਸ ਕਰਾਂਗੇ।
ਲਓ, ਸਾਰੇ ਵੀਰਾਂ ਵਾਸਤੇ ਨਾ, ਇਲਾਕਾ ਨਿਵਾਸੀ ਕੀ ਮੰਨ ਕੇ ਚਲੋ, ਸਾਰਿਆਂ ਵਾਸਤੇ ਵਧੀਆ ਖੁਸ਼ਖਬਰੀ ਵਾਲੀ ਗੱਲ ਆ, ਕਿਉਂਕਿ ਤੁਹਾਨੂੰ ਘਰੇ ਬੈਠਿਆਂ ਨੂੰ ਸਾਰਾ A to Z ਸਮਾਨ ਪਹੁੰਚ ਕਰਨ ਦੀ ਇਹਨਾਂ ਦੀ ਟੈਨਸ਼ਨ ਆ, ਤੁਹਾਡੀ ਜ਼ਿੰਮੇਵਾਰੀ ਜਿਹੜੀ ਟੈਨਸ਼ਨ ਆ ਉਹ ਚੱਕੀ ਗਈ ਹੁਣ। ਜੇ ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦੀ ਵਧੀਆ ਕੋਠੀ ਦੇ ਮੂਹਰੇ ਡਿਜ਼ਾਈਨਿੰਗ ਵਾਲੀ ਫਰਸ਼ ਲਵਾਉਣੀ ਹੋਵੇ ਤਾਂ ਵੀਰ ਜਸਪਾਲ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਬਾਕੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਓਕੇ, ਸ਼ੁਕਰੀਆ, ਮਿਹਰਬਾਨੀ, ਧੰਨਵਾਦ।